ਮੈਮ, ਪਹਿਲੇ ਸਮੇਂ ਦੇ ਵਿੱਚ ਨਾ ਬਜ਼ੁਰਗ ਜਿਹੜੀ ਦਾਲ ਸਬਜ਼ੀ ਬਣਾਉਂਦੇ ਸੀ, ਉਹ ਬਣਾਉਂਦੇ ਸੀ ਦੇਸੀ ਘਿਓ ਦੇ ਵਿੱਚ। ਫਿਰ ਇੱਕ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੋਣ ਲੱਗੀ ਕਿ ਦੇਸੀ ਘਿਓ ਜਿਹੜਾ ਘੱਟ ਖਾਣਾ ਚਾਹੀਦਾ ਆ, ਰਿਫਾਈਨਡ ਆਇਲ ਜਿਹੜਾ ਆ ਉਹਦੀ ਵਰਤੋਂ ਕਰ ਲੈਣੀ ਚਾਹੀਦੀ ਹੈ। ਫਿਰ ਕਹਿਣ ਲੱਗੇ ਕਿ ਇਹ ਵੀ ਇੰਨਾ ਲਾਹੇਵੰਦ ਨਹੀਂ ਹੈਗਾ, ਸਰੋਂ ਦੇ ਤੇਲ ਦੇ ਵਿੱਚ ਚੀਜ਼ਾਂ ਬਣਾਉਣੀਆਂ ਚਾਹੀਦੀਆਂ ਆ। ਖਾਣਾ ਸਾਨੂੰ ਕਿਹੜੀ ਤੇਲ ਦੇ ਵਿੱਚ ਬਣਾਉਣਾ ਚਾਹੀਦਾ ਹੈ ਜੋ ਸਾਡੀ ਸਿਹਤ ਲਈ ਲਾਹੇਵੰਦ ਹੋ ਸਕੇ ਜੀ?
ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਲਈ ਮੈਂ ਸੁਜੈਸਟ ਕਰਾਂਗੀ ਜਾਂ ਤਾਂ ਉਹ ਇੱਕ ਸੇਬ ਖਾ ਕੇ ਸੌਣ, ਕਿਉਂਕਿ ਇਹ ਸੇਬ ਦੇ ਵਿੱਚ ਸਲੀਪ ਇੰਡਿਊਸਿੰਗ ਕੈਮੀਕਲਸ ਹੁੰਦੇ ਆ, ਲੋ ਕੈਲੋਰੀਡ ਹੁੰਦਾ, ਹੈਵੀ ਹੁੰਦਾ, ਅੱਛਾ ਰਹੇਗਾ।
ਪਿੰਡਾਂ ਦੇ ਵਿੱਚ ਕੀ ਕਰਦੇ ਲੋਕ, ਰਾਤ ਨੂੰ ਦੁੱਧ ਪੀ ਕੇ ਸੌਂਦੇ ਆ। ਉਹ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ ਜਦੋਂ ਤੱਕ ਅਸੀਂ ਦੁੱਧ ਨਹੀਂ ਪੀਂਦੇ। ਰਾਤ ਨੂੰ ਪੀਤਾ ਹੋਇਆ ਦੁੱਧ ਲਾਹੇਵੰਦ ਹੁੰਦਾ ਜਾਂ ਖਤਰਨਾਕ ਸਾਬਤ ਹੋ ਸਕਦਾ ਹੈ ਜੀ?
ਇੱਕ ਬਹੁਤ ਵੱਡਾ ਮਿੱਥ ਹੈ ਕਿ ਵੀ ਸੇਂਧਾ ਨਮਕ ਖਾ ਕੇ ਜਾਂ ਆਪਾਂ ਜਿਹੜਾ ਪਿੰਕ ਸਾਲਟ ਖਾ ਰਹੇ ਹਾਂ, ਉਹਦੇ ਨਾਲ ਸ਼ਾਇਦ ਸਾਡਾ ਬੀਪੀ ਠੀਕ ਹੋ ਜਾਊਗਾ। ਨਹੀਂ, ਨਮਕ ਨਮਕ ਹੀ ਹੁੰਦਾ ਹੈ। ਅਗਰ ਕੋਈ ਸ਼ੂਗਰ ਦਾ ਪੇਸ਼ੈਂਟ ਸਾਡੇ ਕੋਲੇ ਆ ਰਿਹਾ ਤਾਂ ਅਸੀਂ ਉਹਨੂੰ ਇਹ ਰਿਕਮੈਂਡ ਕਰਦੇ ਹਾਂ ਵੀ ਤੁਸੀਂ ਸਵੇਰੇ ਉੱਠ ਕੇ ਪਾਣੀ ਦੇ ਵਿੱਚ ਜਾਂ ਅੱਧਾ ਕੁ ਕੱਪ ਦੁੱਧ ਦੇ ਵਿੱਚ ਜਾਂ ਫਿਰ ਦਹੀਂ ਦੇ ਵਿੱਚ ਇਸਬਗੋਲ ਦੇ 2 ਚਮਚ ਤੁਸੀਂ ਕੰਜ਼ਿਊਮ ਕਰ ਲਓ।
RD Productions YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਰੀਲਸ ਵਾਇਰਲ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਕਈ ਵਾਰੀ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਚੀਨੀ ਬਿਲਕੁਲ ਨਾ ਖਾਓ, ਪਰ ਨਾਲ ਹੀ ਕਹਿ ਦਿੱਤਾ ਜਾਂਦਾ ਤੁਸੀਂ ਗੁੜ ਤੇ ਸ਼ੱਕਰ ਲੈ ਸਕਦੇ ਹੋ। ਇਸ ਦੇ ਨਾਲ ਹੀ ਇੱਕ ਤਬਕਾ ਇਹ ਵੀ ਹੈ ਜੋ ਕਹਿੰਦਾ ਹੈ ਕਿ ਤੁਹਾਨੂੰ ਜਿਹੜਾ ਹੈ ਗੁੜ ਸ਼ੱਕਰ ਵੀ ਨਹੀਂ ਲੈਣੀ ਚਾਹੀਦੀ। ਕਈ ਲੋਕ ਕਹਿੰਦੇ ਕਿ ਦੁੱਧ ਪੀਣਾ ਸਿਹਤ ਲਈ ਲਾਹੇਵੰਦ ਹੈ ਤੇ ਕਈ ਕਹਿੰਦੇ ਹੈ ਖਤਰਨਾਕ ਹੈ। ਇਸੇ ਤਰ੍ਹਾਂ ਕਈ ਲੋਕ ਕਹਿੰਦੇ ਕਿ ਦੇਸੀ ਘਿਓ ਸਾਨੂੰ ਲੈਣਾ ਚਾਹੀਦਾ ਆ ਤੇ ਕਈ ਕਹਿੰਦੇ ਆ ਨਹੀਂ ਲੈਣਾ ਚਾਹੀਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਸਵਾਲ ਨੇ ਜੋ ਸਾਡੇ ਜ਼ਿਹਨ ਦੇ ਵਿੱਚ ਆਉਂਦੇ ਆ ਤੇ ਅੱਜ ਆਪਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਪਹੁੰਚ ਚੁੱਕੇ ਹਾਂ ਚੰਡੀਗੜ੍ਹ ਦੇ ਮਾਹਿਰ Dietitian Taran Singla ਹੋਰਾਂ ਦੇ ਕੋਲ। ਮੈਮ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, thank you.
Ma'am, ਮੌਜੂਦਾ ਸਮੇਂ ਦੀ ਗੱਲ ਕਰੀਏ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਹੀ ਕਿਹਾ ਹੈ ਕਿ ਲੋਕ ਕਹਿ ਦਿੰਦੇ ਆ ਕਿ ਚੀਨੀ ਨੂੰ ਛੱਡ ਦਿਓ, ਗੁੜ ਤੇ ਸ਼ੱਕਰ ਖਾ ਲਓ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਜੀ, ਅਗਰ ਤਾਂ ਆਪਾਂ ਮਿੱਠਾ ਖਾਣਾ ਹੀ ਹੈ, ਫਿਰ ਤਾਂ ਚੀਨੀ ਦੇ ਨਾਲੋਂ ਜ਼ਿਆਦਾ ਬੈਨੀਫੀਸ਼ੀਅਲ ਹੈ ਗੁੜ ਜਾਂ ਸ਼ੱਕਰ। ਤੇ ਲੇਕਿਨ ਅਗਰ ਅਸੀਂ ਇਹ ਸੋਚੀਏ ਵੀ ਮੈਡੀਕਲ ਜਾਂ ਨਿਊਟ੍ਰੀਸ਼ਨਲ ਸਾਇੰਸਿਸ ਦੇ ਹਿਸਾਬ ਨਾਲ ਵੀ ਕੀ ਕੀ ਉਹ ਫਰਕ ਹੈ, ਕੀ ਉਹ ਸੇਮ ਹੈ, ਤਾਂ ਮੈਂ ਇੰਨਾ ਦੱਸਦਾਂ ਵੀ ਇਹਨਾਂ ਦਾ ਜਿਹੜਾ ਬੇਸ ਸਟਰਕਚਰ ਹੈ ਉਹ ਗਲੂਕੋਜ਼ ਐਟਮਸ ਹੈ, ਲੌਂਗ ਚੇਨ ਜਾਂ ਸ਼ਾਰਟ ਚੇਨ ਹੈਗੀ ਤਾਂ ਉਹ ਇੱਕੋ ਹੀ ਹੈ। ਉਹ ਮਿੱਠਾ ਹੈ, ਚੀਨੀ ਹੈ, ਗੁੜ ਹੈ, ਸ਼ੱਕਰ ਹੈ, ਇੱਕੋ ਚੀਜ਼ ਹੈ, ਦੇਸੀ ਖੰਡ ਹੈ ਭਾਵੇਂ, ਤੇ ਭਾਵੇਂ ਉਹ ਫਿਰ ਬੂਰਾ ਚੀਨੀ ਹੈ। ਬਟ ਗੁੜ ਸ਼ੱਕਰ ਦੇ ਵਿੱਚ ਐਡੀਸ਼ਨਲ ਫੈਕਟਰ ਆਂਦਾ ਹੈ ਉਹਨਾਂ ਦੇ ਬਣਾਉਣ ਦਾ ਤਰੀਕਾ। ਜਿਹੜੇ ਭਾਂਡੇ ਜਾਂ ਬਰਤਨਾਂ ਦੇ ਵਿੱਚ ਗੁੜ ਸ਼ੱਕਰ ਬਣਦਾ ਹੈ ਤਾਂ ਬਣਦੇ ਬਣਦੇ ਥੋੜਾ ਥੋੜਾ ਜਿਹੜਾ ਆਇਰਨ ਕੰਪੋਨੈਂਟ ਹੈ ਉਹ ਵਿੱਚ ਐਡ ਹੁੰਦਾ ਜਾਂਦਾ ਹੈ, ਉਹਦੇ ਕਰਕੇ ਉਹ ਜ਼ਿਆਦਾ ਫਾਇਦਾ ਕਰਦੇ ਆ than the plain white sugar.
ਜੀ, ਇਸੇ ਤਰ੍ਹਾਂ ਮੈਡਮ, ਪਹਿਲੇ ਸਮੇਂ ਦੇ ਵਿੱਚ ਨਾ ਬਜ਼ੁਰਗ ਦੁੱਧ ਬਹੁਤ ਪੀਂਦੇ ਸੀਗੇ ਜੀ, ਉਹ ਕਹਿੰਦੇ ਸੀ ਅਸੀਂ ਤੰਦਰੁਸਤ ਰਹਿੰਦੇ ਆ। ਮੌਜੂਦਾ ਸਮੇਂ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਦੇਖਦੇ ਆ ਤਾਂ ਕਈ ਲੋਕ ਕਹਿੰਦੇ ਆ ਕਿ ਦੁੱਧ ਜਿਹੜਾ ਇਨਸਾਨਾਂ ਲਈ ਬਣਿਆ ਹੀ ਨਹੀਂ ਹੈਗਾ, ਦੁੱਧ ਪੀਣਾ ਹੀ ਨਹੀਂ ਚਾਹੀਦਾ ਜੀ। ਕੀ ਵਾਕਈ ਇੱਕ ਮਿੱਥ ਹੈ ਜਾਂ ਫਿਰ ਇਹ ਸੱਚਾਈ ਹੈ ਜੀ?
ਦੇਖੋ, ਅੱਜ ਕੱਲ੍ਹ ਕੀ ਹੋ ਰਿਹਾ ਹੈ ਕਿ ਬਹੁਤ ਜ਼ਿਆਦਾ ਟ੍ਰੈਂਡਿੰਗ ਇੰਡਸਟਰੀ ਹੈਗੀ ਹੈ ਫੂਡ ਐਂਡ ਨਿਊਟ੍ਰੀਸ਼ਨ ਇੰਡਸਟਰੀ, ਔਰ ਉਹਨੂੰ ਹੁਣ ਚਲਾਉਣ ਲਈ ਹਰ 2 ਸਾਲ ਬਾਅਦ ਨਵਾਂ ਇੱਕ ਡਾਈਟ ਸਟ੍ਰੈਟਜੀ ਜਾਂ ਕੋਈ ਨਵੀਂ ਜਿਹੀ ਗੱਲ ਸ਼ੁਰੂ ਹੋ ਜਾਂਦੀ ਹੈ। ਹੁਣ ਉਹਦੇ ਵਿੱਚ ਇੱਕ ਇਹ ਵੀ ਗੱਲ ਹੈ ਕਿ ਜੀ ਦੁੱਧ ਇਨਸਾਨਾਂ ਲਈ ਬਣਿਆ ਹੀ ਨਹੀਂ ਹੈ, ਐਸਾ ਕੁਝ ਨਹੀਂ ਹੈ। ਤੁਸੀਂ ਆਪਣੇ ਫੋਰ ਫਾਦਰਸ ਦੇਖੋ, ਆਪਦੇ ਪੁਰਖੇ ਦੇਖੋ, ਸਾਰੇ ਲੋਕ ਦੁੱਧ ਦਹੀਂ ਤੇ ਹੀ ਪਲੇ ਹੈ। ਐਂਡ ਇੰਟਰਸਟਿੰਗਲੀ ਮੈਂ ਇਹ ਵੀ ਮਿਥ ਕਲੀਅਰ ਕਰਦਾ ਕਿ ਵੀ ਦੁੱਧ ਦੇ has a complete protein profile. ਦੁੱਧ ਜਾਂ ਉਹਦੇ ਤੋਂ ਦੁੱਧ ਤੋਂ ਅੱਗੇ ਬਣੀਆਂ ਹੋਈਆਂ ਚੀਜ਼ਾਂ ਕੰਜ਼ਿਊਮ ਕਰਨੀਆਂ ਚਾਹੀਦੀਆਂ ਹੈ ਪ੍ਰੋਟੀਨ ਨੂੰ ਪੂਰਾ ਕਰਨ ਲਈ। ਇਹਦੇ ਵਿੱਚ ਕੋਈ ਵੀ ਨੁਕਸਾਨ ਨਹੀਂ, ਬਸ਼ਰਤੇ ਕਿ ਤੁਹਾਨੂੰ ਲੈਕਟੋਸ ਇੰਟੋਲਰੈਂਸ ਹੈ, ਮਾਨੇ ਕਿ ਤੁਹਾਨੂੰ ਦੁੱਧ ਤੁਹਾਡੀ ਬਾਡੀ ਨੂੰ ਸੂਟ ਨਹੀਂ ਕਰ ਰਿਹਾ, ਉਹ ਅਲੱਗ ਗੱਲ ਹੈ। ਅਦਰਵਾਈਜ਼ ਕੋਈ ਨੁਕਸਾਨ ਨਹੀਂ ਹੈ ਦੁੱਧ ਕੰਜ਼ਿਊਮ ਕਰਨ ਦਾ।
ਜੀ, ਲੋਕ ਕਹਿੰਦੇ ਕਿ ਪਰੌਂਠੇ ਜਿਹੜੇ ਆ ਨਹੀਂ ਖਾਣੇ ਚਾਹੀਦੇ, ਸਾਨੂੰ ਜਿਹੜਾ ਓਟਸ ਖਾ ਲੈਣੇ ਚਾਹੀਦੇ ਆ, ਸਾਨੂੰ ਬਾਜਰੇ ਦੀ ਰੋਟੀ ਖਾ ਲੈਣੀ ਚਾਹੀਦੀ ਹੈ, ਸਾਨੂੰ ਰਾਗੀ ਦੀ ਰੋਟੀ ਖਾ ਲੈਣੀ ਚਾਹੀਦੀ ਹੈ, ਕਣਕ ਜਿਹੜੀ ਹੈ ਕਿਤੇ ਨਾ ਕਿਤੇ ਛੱਡ ਦੇਣੀ ਚਾਹੀਦੀ ਹੈ ਕਿਉਂਕਿ ਇਹਦੇ ਵਿੱਚ ਕਾਰਬੋਹਾਈਡਰੇਟਸ ਬਹੁਤ ਜ਼ਿਆਦਾ ਮਾਤਰਾ 'ਚ ਹੁੰਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਇਹਦਾ ਜਵਾਬ ਇਹੀ ਹੈ ਕਿ ਵੀ ਪਹਿਲਾਂ ਤਾਂ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਰੀਲਸ ਆ ਰਹੀਆਂ, ਉਹਨਾਂ ਲੋਕਾਂ ਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਚੈੱਕ ਕਰੀਏ ਆਪਾਂ ਕਿ ਵਾਕਈ ਕਿਆ ਉਹ ਬੰਦੇ ਕੁਆਲੀਫਾਈਡ ਹੈ ਇਹ ਸਟੇਟਮੈਂਟਸ ਦੇਣ ਲਈ। Now let's come on to this point ਕਿ ਕਿਆ ਇਹ ਚੀਜ਼ ਬਿਹਤਰ ਹੈ। ਦੇਖੋ, ਅੱਜ ਕੱਲ੍ਹ ਨਾ ਜ਼ਮਾਨਾ ਹੋ ਗਿਆ ਬਹੁਤ ਇੱਕ ਤੇਜ਼ ਰਫਤਾਰੀ ਦਾ, ਤੇ ਉਹਦੇ ਵਿੱਚ ਆਪਾਂ ਇਹ ਕਰ ਸਕਦੇ ਹਾਂ ਵੀ ਸਾਨੂੰ ਜੇ ਰੈਡੀ ਮੀਲ ਚਾਹੀਦਾ ਤਾਂ ਅਸੀਂ ਪਰੌਂਠੀ ਜਾਂ ਫੁਲਕਿਆਂ ਤੋਂ ਛੇਤੀ ਹੁੰਦੇ ਆ ਓਟਸ ਬਣ ਜਾਂਦੇ ਆ, ਤਾਂ ਅਸੀਂ ਉਹ ਕੰਜ਼ਿਊਮ ਕਰ ਲੈਂਦੇ ਆ। ਪਰ ਅਦਰਵਾਈਜ਼ ਨਿਊਟ੍ਰੀਸ਼ਨਲ ਕੰਟੈਂਟ ਕਿਸੇ ਚੀਜ਼ 'ਚ ਕੋਈ ਚੀਜ਼, ਕਿਸੇ ਗ੍ਰੇਨ ਦੇ ਵਿੱਚ ਕੋਈ ਚੀਜ਼ ਜ਼ਿਆਦਾ ਹੈਗੀ, ਕਿਸੇ 'ਚ ਕੋਈ ਥੋੜ੍ਹੀ ਉਹ ਘੱਟ ਹੈ, ਪਰ ਔਨ the whole ਜਿਹੜੀ ਥਾਂ 'ਤੇ ਤੁਸੀਂ ਜੰਮਪਲ ਹੈਗੇ ਹੋ, ਜਿੱਥੇ ਤੁਸੀਂ ਰਹਿ ਰਹੇ ਹੋ, ਉੱਥੇ ਦਾ ਗ੍ਰੇਨ ਖਾਓ, ਉੱਥੇ ਦੀ ਜਿਹੜੀ ਉਪਜ ਹੈ ਉਹਨੂੰ ਤੁਸੀਂ ਪ੍ਰਾਥਮਿਕਤਾ ਦਿਓ। ਕਣਕ ਦੇ ਵਿੱਚ ਪ੍ਰੋਟੀਨ ਕੰਪੋਨੈਂਟ ਹੈ, ਉਹਦੇ ਵਿੱਚ ਫਾਈਬਰ ਰਹੇਗਾ, ਫੋਲੇਟ ਰਹਿੰਦਾ, ਆਇਰਨ ਦਾ ਥੋੜ੍ਹਾ ਬਹੁਤ ਕਿਤੇ ਨਾ ਕਿਤੇ ਇੱਕ ਹਿੱਸਾ ਮੌਜੂਦ ਰਹਿੰਦਾ। ਇਸ ਤੋਂ ਇਲਾਵਾ ਉਹਦੇ 'ਚ ਹੋਰ ਵੀ ਕਈ ਮਲਟੀਵਿਟਾਮਿਨ ਹੈ। ਤੇ ਜੇ ਅਸੀਂ ਸੋਚੀਏ ਵੀ ਅਸੀਂ ਕਣਕ ਸਾਨੂੰ ਨੁਕਸਾਨ ਕਰੇਗੀ, ਬਿਲਕੁਲ ਨੁਕਸਾਨ ਨਹੀਂ ਹੈ ਕਣਕ ਦਾ, ਬਸ਼ਰਤੇ ਤੁਹਾਨੂੰ ਵੀਟ ਐਲਰਜੀ ਹੈ ਜਾਂ ਫਿਰ ਤੁਹਾਨੂੰ ਸੀਲੀਅਕ ਡਿਜ਼ੀਜ਼ ਹੈ। ਉਹ ਲੋਕਾਂ ਲਈ ਵੀਟ ਦਾ ਕੰਸੰਪਸ਼ਨ ਘੱਟ ਹੋਣਾ ਚਾਹੀਦਾ, ਜਾਂ ਫਿਰ ਤੁਸੀਂ ਡਾਇਬਟੀਜ਼ ਦੇ ਮਰੀਜ਼ ਹੈਗੇ ਹੋ। ਇਹਦਾ ਗਲਾਈਸੈਮਿਕ ਇੰਡੈਕਸ ਥੋੜ੍ਹਾ ਹਾਈ ਰਹਿੰਦਾ, ਇਹਦੇ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਮਨਾਹੀ ਕਰਦੇ ਹਾਂ ਵੀ ਜਿਨ੍ਹਾਂ ਨੂੰ ਡਾਇਬਟੀਜ਼ ਹੋਏ।
ਜੀ ਮੈਮ, ਪਹਿਲੇ ਸਮੇਂ ਦੇ ਵਿੱਚ ਨਾ ਬਜ਼ੁਰਗ ਜਿਹੜੀ ਦਾਲ ਸਬਜ਼ੀ ਬਣਾਉਂਦੇ ਸੀ, ਉਹ ਬਣਾਉਂਦੇ ਸੀ ਦੇਸੀ ਘਿਓ ਦੇ ਵਿੱਚ। ਫਿਰ ਇੱਕ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੋਣ ਲੱਗੀ ਕਿ ਦੇਸੀ ਘਿਓ ਜਿਹੜਾ ਘੱਟ ਖਾਣਾ ਚਾਹੀਦਾ ਆ, ਰਿਫਾਈਨਡ ਆਇਲ ਜਿਹੜਾ ਆ ਉਹਦੀ ਵਰਤੋਂ ਕਰ ਲੈਣੀ ਚਾਹੀਦੀ ਹੈ। ਫਿਰ ਕਹਿਣ ਲੱਗੇ ਕਿ ਇਹ ਵੀ ਇੰਨਾ ਲਾਹੇਵੰਦ ਨਹੀਂ ਹੈਗਾ, ਸਰੋਂ ਦੇ ਤੇਲ ਦੇ ਵਿੱਚ ਚੀਜ਼ਾਂ ਬਣਾਉਣੀਆਂ ਚਾਹੀਦੀਆਂ ਆ। ਖਾਣਾ ਸਾਨੂੰ ਕਿਹੜੀ ਤੇਲ ਦੇ ਵਿੱਚ ਬਣਾਉਣਾ ਚਾਹੀਦਾ ਹੈ ਜੋ ਸਾਡੀ ਸਿਹਤ ਲਈ ਲਾਹੇਵੰਦ ਹੋ ਸਕੇ ਜੀ?
ਦੇਖਿਓ, ਕਿਸੇ ਵੀ ਰਸੋਈ ਦੇ ਵਿੱਚ ਆਈਡਲੀ 3 ਤੋਂ 4 ਕੁਕਿੰਗ ਮੀਡੀਅਮਸ ਹੋਣੇ ਜ਼ਰੂਰੀ ਹੈ, ਅਗਰ ਤੁਸੀਂ ਆਪਣੇ ਕਿਚਨ ਦਾ ਖਾਣਾ ਅੱਛਾ ਬਣਾਉਣਾ ਚਾਹੁੰਦੇ ਹੋ, ਸਿਹਤਮੰਦ। ਫੋਰ ਐਗਜ਼ਾਮਪਲ, ਦੇਸੀ ਘੀ 'ਚ ਤੜਕਾ ਤੁਸੀਂ ਦੇਸੀ ਘੀ ਦੇ ਵਿੱਚ ਲਗਾਓ, ਇਹ ਟੈਕਨੀਕ ਹੈ ਜੀ ਅੱਛੇ ਖਾਣੇ ਦੀ। ਅਗਰ ਤੁਸੀਂ ਸਬਜ਼ੀ ਬਣਾ ਰਹੇ ਹੋ, ਸਰੋਂ ਦੇ ਤੇਲ ਦੇ ਵਿੱਚ ਬਣਾਓ, ਕੋਕੋਨਟ ਆਇਲ ਵਰਤ ਸਕਦੇ ਹੋ, ਜਾਂ ਸਰੋਂ ਦਾ ਤੇਲ ਤਾਂ ਅਸੀਂ ਪਹਿਲਾਂ ਵੀ ਮੈਂਸ਼ਨ ਕੀਤਾ, ਅਸੀਂ ਤਿਲ ਦਾ ਤੇਲ ਵਰਤ ਸਕਦੇ ਹਾਂ, ਜਾਂ ਐਸਾ ਕੋਈ ਤੇਲ ਜਿਹੜਾ ਕਿ ਤੁਹਾਡੇ ਆਲੇ ਦੁਆਲੇ ਰੀਜਨਲ ਹੋਵੇ ਤੇ ਸੀਜ਼ਨਲ ਹੋਵੇ। ਬਹੁਤ ਜ਼ਿਆਦਾ ਫੈਂਸੀ ਤੇਲ, ਮਤਲਬ ਓਲਿਵ ਆਇਲ ਵਰਤ ਰਹੇ ਹਾਂ ਅਸੀਂ, ਕੁਝ ਹੋਰ ਨਵਾਂ ਆਇਲ ਲੱਭ ਕੇ ਲੈ ਕੇ ਆਏ, ਉਹਦੀ ਕੋਈ ਜ਼ਰੂਰਤ ਨਹੀਂ ਹੈ।
ਜੀ, ਜਾਣੀ ਕਿ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੈਗਾ ਆ, ਉਹ ਤੁਸੀਂ ਵਰਤ ਸਕਦੇ ਹੈਗੇ ਹੋ।
ਬਿਲਕੁਲ, ਬਸ ਇਹਦੇ 'ਚ ਇਹ ਪਾਬੰਦੀ ਹੈ ਕਿ ਰਿਫਾਈਨਡ ਆਇਲ ਨੂੰ ਤੋਂ ਹੱਥ ਖਿੱਚ ਲਓ। ਰਿਫਾਈਨਡ ਜਿੰਨਾ ਕੋਈ ਆਇਲ ਨੂੰ ਕੀਤਾ ਜਾਏਗਾ, ਉਨਾ ਜ਼ਿਆਦਾ ਉਸ 'ਚ ਕੈਮੀਕਲ ਦੀ ਐਡੀਸ਼ਨ ਹੈਗੀ ਹੈ ਔਰ ਉਹਨੂੰ ਕੰਜ਼ਿਊਮੇਬਲ ਬਣਾਉਣ ਲਈ ਜਾਂ ਐਡੀਬਲ ਬਣਾਉਣ ਲਈ ਉਹਦੇ 'ਚ ਬਹੁਤ ਕੁਝ ਐਡ ਕੀਤਾ ਜਾਂਦਾ ਹੈ, ਜਿਹੜਾ ਕਿ ਸਿਹਤ ਲਈ ਨੁਕਸਾਨਦੇਹ ਹੈ।
ਜੀ ਮੈਮ, ਦੇਸੀ ਘਿਓ ਇਨਸਾਨਾਂ ਲਈ ਲਾਭਦਾਇਕ ਹੁੰਦਾ ਜਾਂ ਫਿਰ ਇਹ ਇੱਕ ਨੁਕਸਾਨ ਕਰ ਸਕਦਾ ਹੈ ਜੀ?
ਦੇਸੀ ਘੀ ਐਕਚੁਅਲੀ ਬਹੁਤ ਖੂਬਸੂਰਤ ਵਧੀਆ ਫੈਟ ਹੈ, ਸੈਮਾਈ ਸੈਚੂਰੇਟਿਡ ਫੈਟ ਹੈ ਔਰ ਇਹ ਫਾਇਦਾ ਕਰਦਾ ਹੈ, ਬਟ ਪ੍ਰੋਵਾਈਡਡ ਕਿ ਇਹ ਇੱਕ ਹਿਸਾਬ ਦੀ ਕੁਆਂਟੀਟੀ 'ਚ ਕੰਜ਼ਿਊਮ ਕੀਤਾ ਜਾਏ। ਇਹ ਨਹੀਂ ਵੀ ਦੇਸੀ ਘੀ ਵਧੀਆ ਹੈ ਤਾਂ ਵੀ ਅਸੀਂ ਉਹਨੂੰ ਬਹੁਤ ਬੇਹਿਸਾਬਾ ਹੋ ਕੇ ਯੂਜ਼ ਕਰ ਰਹੇ ਹਾਂ, ਉਹ ਚੀਜ਼ ਵੀ ਗਲਤ ਹੈ।
ਜੀ, ਤੇ ਮੈਮ, ਸਾਨੂੰ ਸਵੇਰੇ ਪਰੌਂਠੇ ਜਿਹੜੇ ਆ ਲੋਕ ਖਾਂਦੇ ਹੈਗੇ ਆ, ਉਹ ਕਿਸ ਤਰ੍ਹਾਂ ਬਣਾਉਣੇ ਚਾਹੀਦੇ ਆ ਕਿ ਉਹਨਾਂ ਲਈ ਸਿਹਤ ਲਈ ਚੰਗੇ ਹੋ ਸਕਣ ਜੀ?
ਦੇਖੋ, ਪਰੌਂਠੇ ਜਿਹੜੇ ਹੈ ਕੋਈ ਵੀ ਸਬਜ਼ੀ ਵਾਲੇ ਜਾਂ ਪਨੀਰ ਦੀ ਸਟਫਿੰਗ ਵਾਲੇ, ਮੈਂ ਕਈ ਵਾਰੀ ਜਿਹੜੇ ਨਾਨ ਵੈਜੀਟੇਰੀਅਨ ਲੋਕ ਆ ਉਹਨਾਂ ਨੂੰ ਕਹਿੰਦੀ ਆ ਵੀ ਉਬਲੇ ਹੋਏ ਅੰਡੇ ਨੂੰ ਮੈਸ਼ ਕਰਕੇ ਉਹਦੀ ਵੀ ਸਟਫਿੰਗ ਬਣਾ ਲਓ। ਇਹਨਾਂ ਸਾਰੀਆਂ ਚੀਜ਼ਾਂ ਦੀ ਪਰੌਂਠੀ ਬਣਾ ਸਕਦੇ ਹੋ, ਬਟ ਉਹਨੂੰ ਤਲੋ ਨਾ, ਉਹਨੂੰ ਤਵੇ ਤੇ ਮੱਧਮ ਆਂਚ ਤੇ ਸੇਕ ਕਰਕੇ ਉਹਦੇ ਉੱਤੇ ਚਾਹੇ ਤੁਸੀਂ ਮੱਖਣ ਜਾਂ ਦੇਸੀ ਘਿਓ ਰੱਖ ਕੇ ਖਾ ਲਓ, ਉਹ ਜ਼ਿਆਦਾ ਫਾਇਦਾ ਕਰੇਗਾ।
ਜੀ, ਤੇ ਮੈਮ, ਚਾਹ ਜਿਹੜੀ ਹੈਗੀ ਹੈ ਕਿੰਨੀ ਕੁ ਮਾਤਰਾ ਦੇ ਵਿੱਚ ਲੈਣੀ ਚਾਹੀਦੀ ਹੈ? ਕਿਉਂਕਿ ਪਿੰਡਾਂ ਦੇ ਵਿੱਚ ਦੇਖੀਏ ਨਾ ਤਾਂ ਲੋਕ ਚਾਹ ਬਹੁਤ ਪੀਂਦੇ ਆ। ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਇੱਕ ਚੀਜ਼ ਵਾਇਰਲ ਹੋ ਰਹੀ ਹੈ, ਉਹ ਕਹਿੰਦੇ ਆ ਕਿ ਚਾਹ ਜਿਹੜੀ ਹੈ ਘੱਟ ਪੀਣੀ ਚਾਹੀਦੀ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਕਰਦੀ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਚਾਹ ਦਾ ਦੇਖੋ ਇਦਾਂ ਹੈਗਾ ਕਿ ਅਗੇਨ ਇੱਕ ਬਹੁਤ ਸਰਲ ਤੇ ਸਿੱਧਾ ਆਨਸਰ ਹੈ ਕਿ ਵੀ ਚਾਹ ਦੀ ਕੁਆਂਟੀਟੀ ਮੈਟਰ ਕਰਦੀ ਹੈ, ਨੰਬਰ ਆਫ ਟਾਈਮਸ ਮੈਟਰ ਨਹੀਂ ਕਰਦਾ। ਜੇ ਤੁਸੀਂ ਚਾਹ ਫਰਜ਼ ਕਰ ਲਓ ਬਹੁਤ ਹੀ 30 ml, 40 ml, ਬਹੁਤ ਥੋੜਾ ਜਿਹਾ ਚੌਥਾ ਹਿੱਸਾ ਕੱਪ ਦਾ ਤੁਸੀਂ ਚਾਹ ਪੀ ਰਹੇ ਹੋ, ਜਿਹੜਾ ਕਿ ਆਪਾਂ ਬੰਬੇ ਪੂਨੇ ਸਾਈਡ ਚਲੇ ਜਾਈਏ ਤੇ ਵੀ ਇੰਨੀ ਕੁ ਚਾਹ ਪੀਂਦੇ ਆ ਉਹ ਲੋਕ, ਪਰ ਉਹ ਕਾਫੀ ਵਾਰੀ ਪੀ ਲੈਂਦੇ ਆ, ਉਹਨੂੰ ਕਟਿੰਗ ਚਾਹ ਬੋਲ ਦਿੰਦੇ ਆ। ਪਰ ਜੇ ਆਪਾਂ ਪੰਜਾਬ ਵਾਲੀ ਸਾਈਡ ਚਲੇ ਜਾਈਏ, ਨਾਰਥ ਵਾਲੀ ਸਾਈਡ ਆ ਜਾਈਏ, ਤਾਂ ਪੂਰਾ ਵੱਡਾ ਮੱਗ ਜਾਂ ਗਲਾਸ ਭਰ ਕੇ ਪੀਂਦੇ ਆ, ਤਾਂ ਉਹ ਕਿਤੇ ਨਾ ਕਿਤੇ ਬਰਾਬਰ ਹੋ ਜਾਂਦੇ ਆ। ਤਾਂ ਇੱਥੇ ਮੈਂ ਕਹੂੰਗੀ ਵੀ ਆਪਦੇ ਪੰਜਾਬੀਆਂ ਲਈ ਜਾਂ ਨਾਰਥ ਇੰਡੀਅਨਸ ਲਈ ਟਰਾਈ ਟੂ ਟੇਕ it ਕਿ ਵੀ ਆਪਾਂ ਅੱਧਾ ਕੁ ਕੱਪ ਦਿਨ 'ਚ ਇੱਕ ਦੋ ਵਾਰੀ ਪੀ ਲਈਏ, ਉਹ ਬਹੁਤ ਹੈਗਾ।
ਜੀ ਮੈਮ, ਪਾਣੀ ਜਿਹੜਾ ਕਿੰਨੀ ਕੁ ਮਾਤਰਾ ਦੇ ਵਿੱਚ ਕਿਸੇ ਇਨਸਾਨ ਨੂੰ ਇੱਕ ਦਿਨ ਦੇ ਵਿੱਚ ਲੈਣਾ ਚਾਹੀਦਾ ਆ ਜੀ?
ਨਾਰਮਲ ਜਿਹੜੇ ਲੋਕ ਹੈਗੇ ਆ ਜਿਨ੍ਹਾਂ ਨੂੰ ਕਿਡਨੀ ਦਾ ਕੋਈ ਡਿਸਆਰਡਰ ਨਹੀਂ ਹੈ ਜਾਂ ਉਹਨਾਂ ਨੂੰ ਕੋਈ ਐਸੀ ਪ੍ਰੋਬਲਮ ਨਹੀਂ ਹੈ ਜਿਹਦੇ ਵਿੱਚ ਉਹਨਾਂ ਦੇ ਕਿਡਨੀ ਨੂੰ ਜ਼ਿਆਦਾ ਕੰਮ ਕਰਨਾ ਪਵੇ ਜਾਂ ਬਹੁਤ ਜ਼ਿਆਦਾ ਕੋਈ ਸਟੋਨਸ ਦੀ ਸਮੱਸਿਆ ਨਹੀਂ ਹੈ, ਤਾਂ 3 ਤੋਂ 4 ਲੀਟਰ ਪਾਣੀ ਬਹੁਤ ਨਾਰਮਲ ਹੈ, ਇੰਨੀ ਕੰਜ਼ੰਪਸ਼ਨ ਬਣਦੀ ਹੈ।
ਜੀ, ਤੇ ਮੈਮ ਇੱਕ ਚੀਜ਼ ਹੋਰ ਦੱਸੋ ਜੀ, ਸਵੇਰੇ ਜਿਹੜਾ ਹੈਗਾ ਕਿਹੜਾ ਪਾਣੀ ਲੈਣਾ ਚਾਹੀਦਾ? ਕਈ ਲੋਕ ਕਹਿੰਦੇ ਆ ਗਰਮ ਪਾਣੀ ਪੀਣਾ ਸਿਹਤ ਲਈ ਲਾਹੇਵੰਦ ਹੁੰਦਾ ਆ, ਕਈ ਕਹਿੰਦੇ ਆ ਨਾਰਮਲ ਪਾਣੀ ਪੀਣਾ ਚਾਹੀਦਾ ਆ, ਕਈ ਕਹਿੰਦੇ ਹੈਗੇ ਨਾਰੀਅਲ ਪਾਣੀ ਨਾਲ ਦਿਨ ਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਦਿਨ ਦੀ ਸ਼ੁਰੂਆਤ ਕਿਹੜੇ ਪਾਣੀ ਨਾਲ ਕਰਨੀ ਚਾਹੀਦੀ ਹੈ ਜੀ?
ਪਾਣੀ ਤਾਂ plain simple water, room temperature ਵਾਲਾ, ਨਾ ਬਹੁਤਾ ਗਰਮ ਤੇ ਨਾ ਬਹੁਤਾ ਠੰਡਾ, ਅੱਧਾ ਤੋਂ ਇੱਕ ਗਲਾਸ ਬਹੁਤ ਹੈ ਜੀ ਸਵੇਰੇ ਉੱਠ ਕੇ ਪਾਣੀ ਪੀਣ ਨੂੰ।
ਜੀ, ਤੇ ਮੈਮ ਰੋਟੀ ਤੋਂ ਬਾਅਦ ਕਿੰਨੀ ਦੇਰ ਬਾਅਦ ਇਨਸਾਨ ਨੂੰ ਪਾਣੀ ਪੀ ਲੈਣਾ ਚਾਹੀਦਾ ਆ ਜੀ?
ਦੇਖੋ, ਰੋਟੀ ਦੇ ਨਾਲ ਮੈਂ ਕਹੂੰਗੀ ਕਿ ਥੋੜਾ ਥੋੜਾ ਪਾਣੀ ਕੰਜ਼ਿਊਮ ਕਰ ਲੈਣਾ ਚਾਹੀਦਾ। ਇਹ ਨਾ ਮਦਦ ਕਰਦਾ ਤੁਹਾਡੇ ਡਾਈਜੈਸ਼ਨ ਨੂੰ ਇੰਪਰੂਵ ਕਰਨ ਦੇ ਵਿੱਚ, ਤੁਹਾਡੇ ਪੇਟ ਦੀਆਂ ਜਿਹੜੀਆਂ ਐਂਜ਼ਾਈਮਸ ਆ ਉਹਨਾਂ ਨੂੰ ਬਿਹਤਰ ਕੰਮ ਕਰਨ 'ਚ। ਪਰ ਕਈ ਇਸ ਚੀਜ਼ ਨੂੰ ਵੀ ਲੋਕ ਪ੍ਰਚਲਿਤ ਕਰਦੇ ਆ ਵੀ ਖਾਣੇ ਤੋਂ ਅੱਧੇ ਪੌਣੇ ਘੰਟੇ ਬਾਅਦ ਪਾਣੀ ਲਓ। ਐਸਾ ਕੋਈ ਕਨਸੈਪਟ ਨਹੀਂ ਹੈ। ਸਪੈਸ਼ਲੀ ਅਗਰ ਕੋਈ ਬੱਚਾ ਤੇ ਬਜ਼ੁਰਗ ਖਾਣਾ ਖਾ ਰਿਹਾ ਤਾਂ ਉਹਨਾਂ ਨੂੰ ਨਾਲ ਨਾਲ ਜ਼ਰੂਰ ਥੋੜਾ ਥੋੜਾ ਪਾਣੀ ਦਿਓ ਤਾਂ ਕਿ ਉਹ ਆਰਾਮ ਨਾਲ ਉਸ ਖਾਣੇ ਨੂੰ ਪਚਾ ਸਕਣ।
ਜੀ ਮੈਮ, ਜਿਹੜਾ ਸਲਾਦ ਹੁੰਦਾ ਆ ਜੀ, ਉਹ ਕਿਹੜੇ ਟਾਈਮ ਖਾਣਾ ਚਾਹੀਦਾ ਆ ਜੀ?
ਸਲਾਦ ਦੋ ਟਾਈਮ ਤਾਂ ਲਾਜ਼ਮੀ ਤੌਰ ਤੇ ਖਾਣਾ ਚਾਹੀਦਾ, ਜਿਹੜਾ ਕਿ ਤੁਹਾਡਾ 200 ਤੋਂ 300 ਗ੍ਰਾਮ ਸਬਜ਼ੀ ਬਣ ਜੇ, 400 ਗ੍ਰਾਮ ਵੀ ਬਣ ਜੇ ਤਾਂ ਵੀ ਵਧੀਆ ਹੈਗਾ। ਔਰ ਇਹ ਖਾਣੇ ਤੋਂ ਘੱਟ ਤੋਂ ਘੱਟ ਅੱਧਾ ਘੰਟੇ ਤੋਂ ਲੈ ਕੇ 20 ਮਿੰਟ ਤੋਂ ਪਹਿਲਾਂ ਖਾਣਾ ਜ਼ਰੂਰ ਹੈ।
ਜੀ ਮੈਮ, ਲੋਕ ਤਾਂ ਜਿਹੜੇ ਕੀ ਕਰਦੇ ਆ, ਜਿਵੇਂ ਰੋਟੀ ਖਾਂਦੇ ਆ ਨਾਲ ਨਾਲ ਸਲਾਦ ਖਾਈ ਜਾਂਦੇ ਆ ਜੀ।
ਨਹੀਂ, ਇਹ ਜ਼ਿਆਦਾ ਐਡਵਾਈਜ਼ੇਬਲ ਨਹੀਂ ਹੈ। ਸੈਲਡ ਜਿਹੜਾ ਹੈ ਫਾਈਬਰ ਦਾ ਕੰਮ ਕਰੇਗਾ ਤੁਹਾਡੇ ਲਈ। ਉਹ ਫਾਈਬਰ ਨੂੰ ਅਸੀਂ ਜੇ ਪਹਿਲਾਂ ਆਪਣੇ ਡਾਈਜੈਸਟਿਵ ਸਿਸਟਮ 'ਚ ਪਾ ਦੇਵਾਂਗੇ ਤਾਂ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਫਾਇਦਾ ਮਿਲੇਗਾ, ਸਪੈਸ਼ਲੀ ਡਾਇਬਟੀਜ਼। ਤਾਂ ਇਸ ਕਰਕੇ ਫਾਈਬਰ ਦੀ ਇੱਕ ਤਹਿ ਹੋਣੀ ਜ਼ਰੂਰੀ ਹੈਗੀ ਤੁਹਾਡੇ ਡਾਈਜੈਸਟਿਵ ਟਰੈਕ ਦੇ ਅੰਦਰ, ਤੇ ਉਹਦੇ ਲਈ ਉਹ ਘੱਟ ਤੋਂ ਘੱਟ ਅੱਧੇ ਘੰਟੇ ਕੁ ਦਾ ਗੈਪ ਤਾਂ ਬਣਦਾ ਹੈ।
ਜੀ ਮੈਮ, ਅੱਜ ਕੱਲ੍ਹ ਨਾ ਇੱਕ ਚੀਜ਼ ਬਹੁਤ ਜ਼ਿਆਦਾ ਪ੍ਰਚਲਿਤ ਹੋ ਰਹੀ ਹੈ, ਲੋਕ ਕਹਿ ਰਹੇ ਆ ਕਿ ਫਰੂਟ ਵੀ ਬਹੁਤੀ ਮਾਤਰਾ ਦੇ ਵਿੱਚ ਨਹੀਂ ਖਾਣੇ ਚਾਹੀਦੇ ਕਿਉਂਕਿ ਇਹਨਾਂ ਦੇ ਵਿੱਚ ਕੁਝ ਤੱਤ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਸਾਡਾ ਸਰੀਰ ਜਿਹੜਾ ਹਜਮ ਨਹੀਂ ਕਰ ਸਕਦਾ। ਫਰੂਟ ਕਿੰਨੀ ਕੁ ਮਾਤਰਾ ਦੇ ਵਿੱਚ ਲੈਣੇ ਚਾਹੀਦੇ ਆ ਜੀ?
ਨਾਰਮਲ ਇਨਸਾਨ ਲਈ 2 ਤੋਂ 3 ਸਰਵਿੰਗਸ ਜਾਂ 2 ਤੋਂ 3 ਫਰੂਟ ਜਿਹੜੇ ਹੈਗੇ ਉਹ ਬਹੁਤ ਹੈਗੇ ਹੈ। ਪਰ ਇਹਦੇ ਵਿੱਚ ਵੀ ਕੰਬੀਨੇਸ਼ਨ ਰੱਖੋ ਕਿ ਜੇ ਅਸੀਂ 2 ਤੋਂ 3 ਫਰੂਟ, ਮਾਨੇ ਕਿ 200-300 ਗ੍ਰਾਮ ਫਲ ਕਹਿ ਰਹੇ ਹਾਂ, ਤੇ ਉਹ ਸਿਰਫ ਖਾਲੀ ਅੰਗੂਰ ਹੀ ਨਹੀਂ ਹੈ, ਵੈਰਾਈਟੀ ਹੋ ਸਕਦੀ ਹੈ, ਮਿਕਸਚਰ ਕੰਬੀਨੇਸ਼ਨ। ਪਰ ਅਗਰ ਕੋਈ ਇਨਸਾਨ ਡਾਇਬਟੀਜ਼ ਦੀ ਸਮੱਸਿਆ ਤੋਂ ਮਤਲਬ ਪੀੜਿਤ ਹੈ, ਉਹਨੂੰ ਬਹੁਤ ਜ਼ਿਆਦਾ ਫਲ ਨਹੀਂ ਖਾਣਾ ਚਾਹੀਦਾ। ਉਹਦੇ ਲਈ ਇੱਕ ਜਾਂ ਵੱਧ ਤੋਂ ਵੱਧ ਦੋ ਜਿਹੜੇ ਫਰੂਟਸ ਹੈ ਉਹ ਬਹੁਤ ਹੈ, ਇਸ ਤੋਂ ਜ਼ਿਆਦਾ ਦੀ ਜ਼ਰੂਰਤ ਨਹੀਂ ਹੈ।
ਜੀ ਮੈਡਮ, ਫਲ ਛਿੱਲ ਕੇ ਖਾਣੇ ਚਾਹੀਦੇ ਆ ਜਾਂ ਐਵੇਂ ਹੀ ਖਾ ਲੈਣੇ ਚਾਹੀਦੇ ਆ ਜੀ?
ਦੇਖੋ, ਫਲ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਬਿਲਕੁਲ ਛਿੱਲ ਕੇ ਔਰ ਦੋ ਤਿੰਨ ਵਾਰੀ ਧੋ ਕੇ, ਇੱਕ ਵਾਰੀ ਗਰਮ ਪਾਣੀ 'ਚ ਧੋ ਕੇ ਸਵਾਰ ਕੇ ਫੇਰ ਹੀ ਖਾਣੇ ਚਾਹੀਦੇ ਆ, because ਇਹਦੇ ਤੇ ਬਹੁਤ ਸਾਰਾ ਪੈਸਟੀਸਾਈਡ ਜਾਂ ਤੁਸੀਂ ਇਹ ਸੋਚ ਲਓ ਕਿ ਵੀ ਡਿਫਰੈਂਟ ਡਿਫਰੈਂਟ ਵੈਰਾਈਟੀ ਦੇ ਕੀਟਨਾਸ਼ਕ ਇਸ ਤੇ ਸਪਰੇਅ ਹੁੰਦੇ ਆ ਤੇ ਨੁਕਸਾਨ ਕਰ ਸਕਦੇ ਆ, ਤੇ ਹਮੇਸ਼ਾ ਛਿੱਲ ਕੇ ਉਤਾਰ ਕੇ ਖਾਓ।
ਜੀ ਮੈਮ, ਕਈ ਲੋਕ ਕਹਿੰਦੇ ਆ ਕਿ ਫਲ ਕੀ ਖਾਣਾ ਹੈ, ਅਸੀਂ ਜੂਸ ਪੀ ਲੈਂਦੇ ਆ, ਇਹ ਵੀ ਤਾਂ ਉਨੀ ਤਾਕਤ ਵਾਲਾ ਹੀ ਹੈ। ਤੁਸੀਂ ਇਸ ਬਾਰੇ ਕੀ ਕਹਿੰਦੇ ਹੋ ਜੀ?
ਇਹ ਗਲਤ ਚੀਜ਼ ਇੱਕ ਮਤਲਬ ਆ ਰਹੀ ਹੈ ਸੁਣਨ ਦੇ ਵਿੱਚ। ਐਕਚੁਅਲੀ ਜੂਸ ਕੀ ਹੈ? ਜੂਸ ਕਨਸੈਂਟਰੇਟਿਡ ਸ਼ੂਗਰ ਹੈ, ਚਾਹੇ ਫਿਰ ਉਹ ਫਰੂਟਸ ਤੋਂ ਹੀ ਆਈ ਹੈ। ਉਹਨੇ ਕੋਈ ਫਾਇਦਾ ਨਹੀਂ ਕਰਨਾ। ਥੋੜੀ ਦੇਰ ਲਈ ਤੁਹਾਨੂੰ ਬਹੁਤ ਫਰੈਸ਼ਨੈਸ ਜਾਂ ਬਹੁਤ ਐਨਰਜੀ ਮਹਿਸੂਸ ਹੁੰਦੀ ਹੈ, ਲੇਕਿਨ ਉਹ ਥੋੜੀ ਦੇਰ ਲਈ ਸ਼ੂਗਰ ਸਪਾਈਕ ਹੈ। ਉਸ ਤੋਂ ਬਾਅਦ ਤਕਰੀਬਨ ਅੱਧੇ ਕੁ ਘੰਟੇ ਕੇ ਬਾਅਦ ਤੁਹਾਨੂੰ ਫਿਰ ਲੱਗਦਾ ਕਿ ਤੁਹਾਡਾ ਪੇਟ ਖਾਲੀ ਹੋ ਗਿਆ, ਔਰ ਜੂਸ ਦੇ ਵਿੱਚ ਨਾ ਸਿਵਾਏ ਫਰੂਟ ਸ਼ੂਗਰ ਦੇ ਹੋਰ ਕੁਝ ਨਹੀਂ ਜਾ ਰਿਹਾ। ਲੇਕਿਨ ਉਹੀ ਜੇ ਅਸੀਂ ਫਲ ਕੰਜ਼ਿਊਮ ਕਰਦੇ ਹਾਂ ਤਾਂ ਫਲਾਂ ਦੇ ਵਿੱਚ ਸਾਨੂੰ ਫਾਈਬਰ, ਬਹੁਤ ਸਾਰਾ ਨਿਊਟ੍ਰੀਐਂਟ ਜੋ ਕਿ ਜੂਸ ਕੱਢਦੇ ਸਮੇਂ ਹੀਟ ਨਾਲ ਖਤਮ ਹੋ ਜਾਂਦਾ ਹੈ, ਉਹ ਵੀ ਮਿਲਦਾ ਹੈਗਾ। ਇਹਦੇ ਤੋਂ ਇਲਾਵਾ ਕਾਫੀ ਸਾਰੇ ਵਿਟਾਮਿਨ ਸੀ ਹੋ ਗਿਆ, ਬੀ ਹੋ ਗਿਆ, ਬਹੁਤ ਸਾਰਾ ਇਹੋ ਜਿਹੇ ਬਹੁਤ ਸਾਰੇ ਮਿਨਰਲਸ ਵੀ ਜਿਹੜੇ ਹੈਗੇ, ਉਹ ਵੀ ਤੁਹਾਨੂੰ ਆਰਾਮ ਨਾਲ ਫਲਾਂ ਤੋਂ ਮਿਲ ਜਾਂਦੇ ਆ।
ਜੀ ਮੈਮ, ਪਿੰਡਾਂ ਦੇ ਵਿੱਚ ਕੀ ਕਰਦੇ ਲੋਕ, ਰਾਤ ਨੂੰ ਦੁੱਧ ਪੀ ਕੇ ਸੌਂਦੇ ਆ। ਉਹ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ ਜਦੋਂ ਤੱਕ ਅਸੀਂ ਦੁੱਧ ਨਹੀਂ ਪੀਂਦੇ। ਰਾਤ ਨੂੰ ਪੀਤਾ ਹੋਇਆ ਦੁੱਧ ਲਾਹੇਵੰਦ ਹੁੰਦਾ ਜਾਂ ਖਤਰਨਾਕ ਸਾਬਤ ਹੋ ਸਕਦਾ ਹੈ ਜੀ?
ਦੁੱਧ ਐਕਚੁਅਲੀ ਫਾਇਦਾ ਕਰਦਾ ਜੇ ਤੁਸੀਂ ਰਾਤ ਨੂੰ ਪੀ ਰਹੇ ਹੋ, ਕਿਉਂਕਿ ਦੁੱਧ ਦੇ ਅੰਦਰ ਇੱਕ ਤਾਂ ਪੂਰਾ ਪ੍ਰੋਟੀਨ ਪ੍ਰੋਫਾਈਲ ਰਹਿੰਦਾ ਹੈ, 20 ਤਰ੍ਹਾਂ ਦੇ ਅਸੈਂਸ਼ੀਅਲ ਅਮੀਨੋ ਐਸਿਡਸ ਰਹਿੰਦੇ ਹੈ। ਔਰ ਅਸੀਂ ਇਹ ਸਮਝ ਲਓ ਵੀ ਦੁੱਧ ਦੇ ਦੋ ਹਿੱਸੇ ਹੈ, ਇੱਕ ਵੱਡਾ ਭਰਾ ਤੇ ਇੱਕ ਛੋਟਾ ਭਰਾ। ਤੇ ਜਿਹੜਾ ਛੋਟਾ ਭਰਾ ਹੈ ਉਹ ਅੱਧੇ ਕੁ ਘੰਟੇ ਦੇ ਵਿੱਚ ਸਾਡੇ ਅੰਦਰ ਪ੍ਰੋਟੀਨ ਜਿਹੜਾ ਹੈ ਉਹ ਐਬਜ਼ੌਰਬ ਹੋ ਜਾਂਦਾ। ਔਰ ਇੱਕ ਜਿਹੜਾ ਵੱਡਾ ਭਰਾ ਜਿਹਨੂੰ ਅਸੀਂ ਕਹੀਏ, that type of protein, ਉਹ ਤਕਰੀਬਨ ਕੁਝ ਆਵਰਸ ਲੈਂਦਾ ਹੈ ਬਾਡੀ ਦੇ ਵਿੱਚ ਐਬਜ਼ੌਰਬ ਹੋਣ ਲਈ। ਤੇ ਜਦੋਂ ਅਸੀਂ ਸੁੱਤੇ ਹੁੰਨੇ ਆ ਤਾਂ ਬਾਡੀ ਨੂੰ ਜਿਹੜਾ ਰਿਪੇਅਰ ਦਾ ਲੋੜ ਹੈ, ਜਿਹੜੀ ਦਿਨ ਦੀ ਤੋੜ ਫੋੜ ਹੋਈ ਉਹਨੂੰ ਸੀਮੈਂਟ ਕਰਨ ਲਈ, ਸੈੱਲ ਗਰੋਥ ਦੇ ਲਈ, ਰਿਪੇਅਰ ਦੇ ਕੰਮ ਦੇ ਲਈ ਉਹ ਵੱਡਾ ਭਰਾ ਸਾਡਾ ਕੰਮ ਆਉਂਦਾ ਹੈ। ਤਾਂ ਜਿਹੜੇ ਦੋ ਦੁੱਧ ਦੇ ਹਿੱਸੇ ਹੈਗੇ, ਦੁੱਧ ਦੀਆਂ ਜਿਹੜੀਆਂ ਪ੍ਰੋਟੀਨਸ ਹੈ, ਉਹ ਫਾਇਦਾ ਹੀ ਕਰਦੀਆਂ।
ਜੀ ਮੈਮ, ਕਈ ਲੋਕ ਨਾ ਸਵੇਰੇ ਉੱਠ ਕੇ ਖਾਲੀ ਪੇਟ ਸੇਬ ਖਾਂਦੇ ਆ ਜੀ, ਉਹ ਸਿਹਤ ਲਈ ਲਾਹੇਵੰਦ ਸਾਬਤ ਹੁੰਦਾ ਹੈ ਕਿ ਨਹੀਂ ਜੀ?
ਬਹੁਤ ਜ਼ਿਆਦਾ ਫਾਇਦਾ ਨਹੀਂ ਹੈ, ਫਰੂਟ ਸ਼ੂਗਰਸ ਹੀ ਹੈ। ਉੱਠ ਕੇ ਤੁਸੀਂ ਖਾ ਰਹੇ ਹੋ ਤਾਂ ਤੁਹਾਨੂੰ ਇੱਕਦਮ ਐਨਰਜੀ ਜ਼ਰੂਰ ਮਿਲੇਗੀ, ਬਟ I would suggest ਇਸ ਤੋਂ ਅੱਛਾ ਹੈ ਕਿ ਤੁਸੀਂ ਥੋੜਾ ਜਿਹਾ ਪਾਣੀ ਪੀ ਲਓ। ਪਾਣੀ ਦੇ ਵਿੱਚ ਤੁਸੀਂ ਨਿੰਬੂ ਨਿਚੋੜ ਕੇ ਪੀ ਲਓ, ਸ਼ਹਿਦ ਨਹੀਂ ਜੀ, ਸਿਰਫ ਨਿੰਬੂ, ਤਾਂ ਉਹ ਚੀਜ਼ ਜ਼ਿਆਦਾ ਫਾਇਦਾ ਕਰੇਗੀ।
ਜੀ।
ਦੇਖੋ, ਜਿਹੜਾ ਸ਼ਹਿਦ, ਹਨੀ ਹੈ, ਉਹ ਐਕਚੁਅਲੀ ਮਧੂਮੱਖੀ ਦਾ ਖਾਣਾ ਹੈ, ਬੀ ਫੂਡ ਹੈ। ਤੇ ਜੇ ਤੁਸੀਂ ਉਹਨੂੰ ਖਾਣਾ ਚਾਹੁੰਦੇ ਹੋ ਤਾਂ ਖਾ ਲਓ, ਉਹਦਾ ਕੋਈ ਤੁਹਾਨੂੰ ਐਕਸਟਰਾ ਬੈਨੀਫਿਟ ਨਹੀਂ ਮਿਲਣ ਵਾਲਾ। ਬਟ ਹਾਂ, ਅਗਰ ਤੁਸੀਂ ਉਹਨੂੰ ਐਜ਼ ਸ਼ੂਗਰ ਰਿਪਲੇਸਰ ਦੀ ਤਰ੍ਹਾਂ ਵਰਤਣਾ ਚਾਹੁੰਦੇ ਹੋ ਵੀ ਚੀਨੀ ਦੀ ਥਾਂ ਮੈਂ ਸ਼ਹਿਦ ਪਾ ਕੇ ਪੀ ਲਾਂ, ਤਾਂ ਤੁਸੀਂ ਲੈ ਸਕਦੇ ਹੋ, ਉਹਦਾ ਕੋਈ ਨੁਕਸਾਨ ਵੀ ਨਹੀਂ ਹੈ।
ਜੀ, ਤੇ ਮੈਮ, ਰਾਤ ਨੂੰ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ, ਉਹਨਾਂ ਨੂੰ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ ਜੀ?
ਰਾਤ ਨੂੰ ਕੋਸ਼ਿਸ਼ ਕਰੋ ਕਿ ਲਾਈਟ ਫੂਡ ਕੰਜ਼ਿਊਮ ਕਰੋ, ਕਿਉਂਕਿ ਅਗਰ ਹੈਵੀ ਖਾਣਾ ਖਾ ਰਹੇ ਹਾਂ, ਤਲੀਆਂ ਹੋਈਆਂ ਚੀਜ਼ਾਂ ਖਾ ਰਹੇ ਹਾਂ, ਤਾਂ ਤੁਹਾਡੇ ਸਿਸਟਮ ਨੂੰ ਉਹ ਪਰੇਸ਼ਾਨ ਕਰਨਗੀਆਂ। ਤਾਂ ਉਹਦੇ ਤੋਂ ਅੱਛਾ ਹੈ ਦਾਲ ਖਿਚੜੀ ਦਾ ਕੰਬੀਨੇਸ਼ਨ, ਜਾਂ ਆਪਾਂ ਥੋੜ੍ਹੀ ਜਿਹੀ ਵੈਜੀਟੇਬਲ ਸੂਪ ਲੈ ਸਕਦੇ ਹਾਂ, ਜਾਂ ਆਪਾਂ ਇੱਕ ਜਿੱਦਾਂ ਬਿਰਿਆਨੀ ਜਾਂ ਪੁਲਾਓ ਬਣਾਉਂਦੇ ਹਾਂ, ਉਹ ਦਹੀਂ ਨਾਲ ਵੀ ਕੰਜ਼ਿਊਮ ਕਰ ਸਕਦੇ ਹਾਂ। ਤੇ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਲਈ ਮੈਂ ਸੁਜੈਸਟ ਕਰਾਂਗੀ ਜਾਂ ਤਾਂ ਉਹ ਇੱਕ ਸੇਬ ਖਾ ਕੇ ਸੌਣ, ਕਿਉਂਕਿ ਇਹ ਸੇਬ ਦੇ ਵਿੱਚ ਸਲੀਪ ਇੰਡਿਊਸਿੰਗ ਕੈਮੀਕਲਸ ਹੁੰਦੇ ਆ, ਲੋ ਕੈਲੋਰੀਡ ਹੁੰਦਾ, ਹੈਵੀ ਹੁੰਦਾ, ਅੱਛਾ ਰਹੇਗਾ। ਜਾਂ ਫਿਰ ਅਗੇਨ ਕੁਝ ਥੋੜ੍ਹੇ ਜਿਹੇ ਡਰਾਈ ਫਰੂਟ ਮੈਂ ਦੱਸ ਰਹੀ ਹਾਂ, ਤੁਸੀਂ 4-5 ਬਦਾਮ ਲੈ ਸਕਦੇ ਹੋ, 2 ਤੋਂ 3 ਕਿਸ਼ਮਿਸ਼ ਲੈ ਸਕਦੇ ਹੋ ਤੇ ਇੱਕ ਅਖਰੋਟ, ਮਤਲਬ 2 halves of 1 walnut। ਤੁਸੀਂ ਇਹਨਾਂ ਨੂੰ ਪੀਸ ਕੇ ਅੱਧਾ ਕੁ ਕੱਪ ਦੁੱਧ ਦੇ ਵਿੱਚ ਗਰਮ ਕਰਕੇ ਉਬਾਲ ਕੇ ਉਹ ਕੰਜ਼ਿਊਮ ਕਰ ਸਕਦੇ ਹੋ।
ਕਈ ਵਾਰੀ ਕੀ ਹੁੰਦਾ, ਕਈ ਇਨਸਾਨ ਪਤਾ ਕੀ ਕਰਦੇ ਆ, ਉਹ ਇਸਬਗੋਲ ਦਾ ਘੋਲ ਜਿਹੜਾ ਹੈਗਾ ਆ ਉਹ ਸਵੇਰੇ ਖਾਲੀ ਪੇਟ ਲੈ ਲੈਂਦੇ ਆ। ਕਈ ਕਹਿੰਦੇ ਆ ਰਾਤ ਨੂੰ ਇਹਨੂੰ ਲੈਣਾ ਚਾਹੀਦਾ ਆ। ਕਿਹੜੇ ਸਮੇਂ ਇਹਨੂੰ ਲੈਣਾ ਚਾਹੀਦਾ ਆ ਜੀ?
ਇਸਬਗੋਲ ਜਾਂ ਸੀਲੀਅਮ ਹਸਕ ਬਹੁਤ ਅੱਛੀ ਚੀਜ਼ ਹੈ, ਬੜੀ ਫਾਇਦਾ ਕਰਦੀ ਹੈ ਔਰ ਅਸੀਂ ਅਕਸਰ ਆਪਣੇ ਪੇਸ਼ੈਂਟਸ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈ, ਉਹਨਾਂ ਨੂੰ ਅਸੀਂ ਰਿਕਮੈਂਡ ਕਰਦੇ ਹਾਂ। ਟਾਈਮ ਬਿਲਕੁਲ ਮੈਟਰ ਕਰਦਾ ਹੈ। ਅਗਰ ਕੋਈ ਸ਼ੂਗਰ ਦਾ ਪੇਸ਼ੈਂਟ ਸਾਡੇ ਕੋਲੇ ਆ ਰਿਹਾ ਤਾਂ ਅਸੀਂ ਉਹਨੂੰ ਇਹ ਰਿਕਮੈਂਡ ਕਰਦੇ ਹਾਂ ਵੀ ਤੁਸੀਂ ਸਵੇਰੇ ਉੱਠ ਕੇ ਪਾਣੀ ਦੇ ਵਿੱਚ ਜਾਂ ਅੱਧਾ ਕੁ ਕੱਪ ਦੁੱਧ ਦੇ ਵਿੱਚ ਜਾਂ ਫਿਰ ਦਹੀਂ ਦੇ ਵਿੱਚ ਇਸਬਗੋਲ ਦੇ 2 ਚਮਚ ਤੁਸੀਂ ਕੰਜ਼ਿਊਮ ਕਰ ਲਓ। ਇਹਦਾ ਫਾਇਦਾ ਇਹ ਹੋਏਗਾ ਕਿ ਵੀ ਸਾਰਾ ਦਿਨ ਉਹਨਾਂ ਨੂੰ ਨਾ ਸ਼ੂਗਰ ਸਪਾਈਕ ਨਹੀਂ ਆਏਗੀ। ਔਰ ਅਗਰ ਕਿਸੇ ਨੂੰ ਕਨਸਟੀਪੇਸ਼ਨ ਦੀ ਪ੍ਰੋਬਲਮ ਹੈ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਰਾਤੀ ਕੰਜ਼ਿਊਮ ਕਰਕੇ ਸੋ। ਇਹ ਬੜਾ ਅੱਛਾ ਫਾਈਬਰ ਦਾ ਸੋਰਸ ਹੈ ਜੋ ਹਰ ਤਰੀਕੇ ਨਾਲ ਤੁਹਾਨੂੰ ਫਾਇਦਾ ਹੀ ਕਰੇਗਾ।
ਜੀ ਮੈਮ, ਕਾਫੀ ਦੀ ਗੱਲ ਕਰਦੇ ਆ। ਕਈ ਲੋਕ ਕਹਿੰਦੇ ਆ ਬਲੈਕ ਕਾਫੀ ਪੀਣੀ ਚਾਹੀਦੀ ਹੈ, ਕਈ ਕਹਿੰਦੇ ਆ ਦੁੱਧ ਵਾਲੀ ਕਾਫੀ ਪੀ ਲੈਣੀ ਚਾਹੀਦੀ ਹੈ। ਅੱਜ ਕੱਲ੍ਹ ਇੱਕ ਬੁਲਟ ਕਾਫੀ ਬੜੀ ਪ੍ਰਚਲਿਤ ਹੋਈ ਪਈ ਹੈ ਜੀ। ਕਿਹੜੀ ਕਾਫੀ ਜਿਹੜੀ ਪੀਣੀ ਚਾਹੀਦੀ ਹੈ ਜੀ?
ਪਹਿਲਾਂ ਆਪਾਂ ਗੱਲ ਕਰਾਂਗੇ ਤੁਹਾਡੇ ਬੁਲਟ ਕਾਫੀ ਦੀ। ਇਹ ਤਾਂ ਬਿਲਕੁਲ ਲੈਣ ਦਾ ਕੋਈ ਫਾਇਦਾ ਨਹੀਂ ਹੈ। ਤੁਸੀਂ ਕਾਫੀ ਦਾ ਵੀ ਸਵਾਦ ਖਰਾਬ ਕਰ ਰਹੇ ਹੋ ਤਾਂ ਤੁਸੀਂ ਕੀ, ਮਤਲਬ ਮੈਨੂੰ ਤਾਂ ਕਨਸੈਪਟ ਕਦੀ ਸਮਝ ਨਹੀਂ ਆਇਆ। ਤੁਹਾਨੂੰ ਮੈਂ ਜਿੱਦਾਂ ਆਪਾਂ ਗੱਲ ਕਰਦੇ ਹਾਂ ਵੀ ਇਹ ਫੈਸ਼ਨ ਟ੍ਰੈਂਡ ਹੈ, ਕੁਛ ਨਾ ਕੁਛ ਨਵਾਂ ਨਿਕਲ ਆਉਂਦਾ। ਦੇਖੋ, ਇੱਦਾਂ ਹੁੰਦਾ ਜੀ, ਜਿਹੜੀ ਬਲੈਕ ਕਾਫੀ ਹੈ ਉਹਨੂੰ ਗਰਮ ਪਾਣੀ 'ਚ ਪਾ ਕੇ ਤੇ ਤੁਸੀਂ ਉੱਤੇ ਬਟਰ ਜਾਂ ਘੀ ਪਾ ਕੇ ਪੀ ਰਹੇ ਹੋ, ਉਹ ਤਾਂ ਕਨਸੈਪਟ ਨਲੀਫਾਈ ਕਰਤਾ ਸੀ। ਹੁਣ ਆਪਾਂ ਗੱਲ ਕਰਦੇ ਹਾਂ ਬਲੈਕ ਕਾਫੀ। ਬਲੈਕ ਕਾਫੀ ਬਹੁਤ ਵਧੀਆ ਹੁੰਦੀ ਹੈ। ਅਗਰ ਕਿਸੇ ਨੂੰ ਫੈਟੀ ਲਿਵਰ ਦੀ ਪ੍ਰੋਬਲਮ ਹੈ, ਅਗਰ ਉਸ ਚੀਜ਼ ਨੂੰ ਕੋਈ ਰਿਵਰਸ ਕਰ ਸਕਦਾ ਤਾਂ ਸਿਰਫ ਬਲੈਕ ਕਾਫੀ ਹੈ। ਦਿਨ 'ਚ ਤੁਸੀਂ 2 ਤੋਂ 3 ਕੱਪ ਬਲੈਕ ਕਾਫੀ ਦੇ ਲੈ ਸਕਦੇ ਹੋ ਐਂਡ ਇਹ ਬੜਾ ਵਧੀਆ ਇੱਕ ਪ੍ਰੀ ਵਰਕਆਊਟ ਦਾ ਕੰਮ ਵੀ ਕਰਦਾ ਹੈ। ਤੇ ਜਿਹੜੇ ਬੱਚੇ ਐਕਸਰਸਾਈਜ਼ ਕਰਨ ਦੇ ਸ਼ੌਕੀਨ ਹੈ, ਜਿਮ ਜਾਣ ਦੇ ਸ਼ੌਕੀਨ ਹੈ, ਉਹ ਅਗਰ ਪ੍ਰੀ ਵਰਕਆਊਟ ਸਪਲੀਮੈਂਟ ਨੂੰ ਛੱਡ ਕੇ ਕਾਫੀ ਲੈ ਲੈਣ ਤਾਂ ਬੜਾ ਫਾਇਦਾ ਕਰਦੀ ਹੈ। ਇਹਦੇ ਤੋਂ ਇਲਾਵਾ ਅਗਰ ਤੁਸੀਂ ਉੱਦਾਂ ਵੀ ਮਿਲਕ ਕਾਫੀ ਲੈਣਾ ਚਾਹੁੰਦੇ ਹੋ ਤਾਂ ਉਹਦਾ ਕੋਈ ਨੁਕਸਾਨ ਨਹੀਂ, ਪਰ ਕੁਆਂਟੀਟੀ ਉਹਦੀ 2 ਕੱਪ ਤੋਂ ਵੱਧ ਨਹੀਂ ਰੱਖਣੀ ਤੁਸੀਂ।
ਜੀ ਮੈਮ, ਕਈ ਲੋਕ ਕੀ ਕਰਦੇ ਆ, ਉਹਨਾਂ ਜਿਵੇਂ ਰੋਟੀ ਪਾਣੀ ਖਾ ਕੇ ਨਾ ਉਸ ਤੋਂ ਬਾਅਦ ਸੈਰ ਕਰਨ ਚਲੇ ਜਾਂਦੇ ਹੈਗੇ ਆ ਜੀ। ਕੀ ਅਜਿਹਾ ਕਰਨਾ ਚਾਹੀਦਾ ਕਿ ਨਹੀਂ? ਉਹ ਕਹਿੰਦੇ ਕਿ ਰੋਟੀ ਹਜਮ ਹੋ ਜਾਂਦੀ ਹੈ ਰਾਤ ਨੂੰ ਸਾਨੂੰ ਜੀ।
ਅੱਛੀ ਆਦਤ ਹੈ, ਇਹਨੂੰ ਮੇਨਟੇਨ ਕਰਨਾ ਚਾਹੀਦਾ ਹੈ। ਇਸੀ ਬਹਾਨੇ ਤੁਹਾਡੇ ਸਟੈਪ ਕਾਊਂਟ ਵੀ ਪੂਰਾ ਹੋ ਜਾਂਦਾ। ਸਪੈਸ਼ਲੀ ਉਹ ਲੋਕ ਜਾਂ ਇੱਕ ਬਜ਼ੁਰਗ ਲੋਕ ਜਿਹੜੇ ਕਿ ਇਕੱਠਾ ਘੰਟਾ ਘੰਟਾ ਸੈਰ ਨਹੀਂ ਕਰ ਸਕਦੇ, ਔਰ ਉਹਨਾਂ ਦੇ ਡਾਈਜੈਸ਼ਨ ਨੂੰ ਇਹ ਚੀਜ਼ ਐਡ ਕਰਦੀ ਹੈ ਕਿ ਅਗਰ ਉਹ ਖਾਣਾ ਖਾਣ ਤੋਂ ਬਾਅਦ 15 ਕੁ ਮਿੰਟ ਬਾਅਦ ਅੱਛੀ ਤਰ੍ਹਾਂ ਸੈਰ ਕਰ ਰਹੇ ਹਨ, ਮਤਲਬ 15-20 ਮਿੰਟ ਤੋਂ ਲੈ ਕੇ ਅੱਧੇ ਘੰਟੇ ਦੀ ਸੈਰ ਅਗਰ ਉਹ ਕਰਦੇ ਹੈ ਤਾਂ ਇਹ ਉਹਨਾਂ ਨੂੰ ਫਾਇਦਾ ਹੀ ਕਰੇਗੀ।
ਜੀ ਮੈਮ, ਜਿਨ੍ਹਾਂ ਇਨਸਾਨਾਂ ਨੂੰ ਬੀਪੀ ਦੀ ਸਮੱਸਿਆ ਹੈਗੀ ਹੈ ਜੀ, ਉਹਨਾਂ ਨੂੰ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਹੈ ਜੀ? ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਤੇ ਕਿਹੜੀਆਂ ਤੋਂ ਪਰਹੇਜ਼ ਕਰਨਾ ਚਾਹੀਦਾ?
ਪਹਿਲਾਂ ਮੈਂ ਗੱਲ ਕਰੂੰਗੀ ਕਿਹੜੀਆਂ ਚੀਜ਼ਾਂ ਨਹੀਂ ਕਰਨੀਆਂ ਜਾਂ ਪਰਹੇਜ਼ ਵਾਲੀਆਂ। ਸਭ ਤੋਂ ਪਹਿਲਾਂ ਤਾਂ ਕੋਈ ਵੀ ਰੰਗ ਬਰੰਗਾ ਜਾਂ ਨਮਕ ਨਾ ਪਲੀਜ਼ ਸਟਾਰਟ ਕਰਿਓ, ਕਿਉਂਕਿ ਇਹ ਅਗੇਨ ਇੱਕ ਬਹੁਤ ਵੱਡਾ ਮਿੱਥ ਹੈ ਕਿ ਵੀ ਸੇਂਧਾ ਨਮਕ ਖਾ ਕੇ ਜਾਂ ਆਪਾਂ ਜਿਹੜਾ ਪਿੰਕ ਸਾਲਟ ਖਾ ਰਹੇ ਹਾਂ ਉਹਦੇ ਨਾਲ ਸ਼ਾਇਦ ਸਾਡਾ ਬੀਪੀ ਠੀਕ ਹੋ ਜਾਊਗਾ। ਨਹੀਂ, ਨਮਕ ਨਮਕ ਹੀ ਹੁੰਦਾ ਹੈ। ਆਇਓਡੀਨ ਦਾ ਧਿਆਨ ਰੱਖਣ ਲਈ ਅਸੀਂ ਹਮੇਸ਼ਾ ਰਿਕਮੈਂਡ ਕਰੀਦਾ ਕਿ ਟਾਟਾ ਸਾਲਟ ਜਿਹੜਾ ਆਪਣਾ ਬੇਸਿਕ ਨਮਕ ਸੀਗਾ ਉਹ ਇਸਤੇਮਾਲ ਕਰੋ, ਆਇਓਡਾਈਜ਼ਡ। ਹੁਣ ਇਹਦੇ ਵਿੱਚ ਇੱਕ ਤਾਂ ਨਮਕ ਦੀ ਕੁਆਂਟੀਟੀ 1/4 ਤੋਂ ਘਟਾ ਦਿਓ। ਇਹ ਸਿੰਪਲ ਟਿਪਸ ਹੈ ਜੀ। ਜਿਹੜਾ ਵੀ ਕਿਸਮ ਦਾ ਨਮਕ ਤੁਸੀਂ ਇਸਤੇਮਾਲ ਕਰ ਰਹੇ ਹੋ, ਤੁਸੀਂ ਉਹਨੂੰ 1/4 ਤੋਂ, ਚੌਥੇ ਹਿੱਸੇ ਤੋਂ ਘਟਾ ਦਿਓ। ਸੈਕੰਡਲੀ, ਤੁਸੀਂ ਇਹ ਮੰਨ ਕੇ ਚੱਲਿਓ ਕਿ ਤੁਹਾਡਾ ਆਪਦਾ ਖਾਣਾ ਸਾਰੇ ਦਿਨ ਦਾ 4 ਚਮਚ ਤੇਲ ਜਾਂ ਘੀ ਜਾਂ ਕੋਈ ਵੀ ਜੋ ਤੁਸੀਂ ਕੁਕਿੰਗ ਮੀਡੀਅਮ ਲੈ ਰਹੇ ਹੋ ਉਹਦੇ ਤੋਂ ਟੱਪਣਾ ਨਹੀਂ ਚਾਹੀਦਾ। ਤੀਸਰਾ ਤੁਹਾਡਾ ਆਊਗਾ ਜੀ ਪਾਣੀ ਦਾ ਇਨਟੇਕ। ਪਾਣੀ ਦਾ ਇਨਟੇਕ 3 ਤੋਂ 4 ਲੀਟਰ ਕਰਨਾ ਹੀ ਕਰਨਾ ਹੈਗਾ। ਤੇ ਚੌਥੀ ਤੇ ਮੋਸਟ ਇੰਪੋਰਟੈਂਟ ਚੀਜ਼ is your exercise. Exercise ਨੂੰ ਤੁਸੀਂ ਕਦੀ ਵੀ ਇਗਨੋਰ ਨਹੀਂ ਕਰਨਾ। ਕਿਸੇ ਵੀ ਤਰੀਕੇ ਦੀ ਐਕਸਰਸਾਈਜ਼ ਕਰੋ, ਐਕਸਰਸਾਈਜ਼ ਜ਼ਰੂਰ ਕਰੋ। ਐਂਡ ਅਗੇਨ ਸਟ੍ਰੈਸ ਨੂੰ ਛੱਡ ਦਿਓ, ਪੋਜ਼ਿਟਿਵ ਮਾਈਂਡਸੈਟ ਰੱਖੋ। ਜਿੰਨਾ ਤੁਸੀਂ ਆਪਦੇ ਦਿਮਾਗ ਨੂੰ ਪਰੇਸ਼ਾਨ ਕਰੋਗੇ, ਉਹ ਰਿਫਲੈਕਸ਼ਨ ਤੁਹਾਡੀ ਬੀਪੀ ਦੇ ਵਧੇ ਹੋਏ ਜਿਹੜੇ ਮਾਰਕਰਸ ਹੈ ਉਹਨਾਂ 'ਚ ਆਏਗੀ।
ਕਈ ਲੋਕ ਕਹਿੰਦੇ ਆ ਸੇਂਦਾ ਨਮਕ ਖਾਣਾ ਚਾਹੀਦਾ ਹੈ, ਸਿਹਤ ਲਈ ਲਾਹੇਵੰਦ ਹੈ। ਕਈ ਕਹਿੰਦੇ ਆ ਹਿਮਾਲਯਨ ਸਾਲਟ ਲੈਣਾ ਚਾਹੀਦਾ ਹੈ, ਇਹ ਬਹੁਤ ਲਾਹੇਵੰਦ ਹੈ। ਤੁਸੀਂ ਕਿਹਾ ਕਿ ਜਿਹੜਾ ਸਿੰਪਲ ਨਮਕ ਹੈ ਉਹ ਲੈਣਾ ਚਾਹੀਦਾ ਆ। ਲੋਕ ਨਾ ਉਲਝ ਜੇ ਗਏ ਆ ਅੱਜ ਦੇ ਸਮੇਂ ਦੇ ਵਿੱਚ ਕਿ ਕੀ ਕਰੀਏ, ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ। ਅਜਿਹੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਕਿਹੜਾ ਨਮਕ ਉਹਨਾਂ ਨੂੰ ਲੈਣਾ ਚਾਹੀਦਾ ਆ ਜੀ?
ਦੇਖੋ, ਅਗਰ ਮੈਂ ਰਿਕਮੈਂਡ ਕਰਦੀ ਹਾਂ ਤਾਂ ਮੈਂ ਆਪਣੇ ਕਲਾਇੰਟਸ ਨੂੰ, ਪੇਸ਼ੈਂਟਸ ਨੂੰ ਰਿਕਮੈਂਡ ਕਰਦੀ ਹਾਂ ਸਿੰਪਲ ਵਾਈਟ ਸਾਲਟ ਜਿਹੜਾ ਆਇਓਡਾਈਜ਼ਡ ਹੈ। ਬਿਨਾਂ ਆਇਓਡਾਈਨ ਦੇ ਮਤਲਬ ਨਮਕ ਲੈਣਾ ਬਿਲਕੁਲ ਇੱਕ ਗਲਤ ਕਨਸੈਪਟ ਹੋ ਜਾਏਗਾ। ਬਾਕੀ ਅਗਰ ਤੁਸੀਂ ਆਪਣੇ ਸਲਾਦ ਦੇ ਉੱਪਰ ਜਾਂ ਜੂਸ ਦੇ ਉੱਪਰ ਜਾਂ ਕਿਸੇ ਵੀ ਚੀਜ਼ ਦੇ ਉੱਪਰ ਐਕਸਟਰਾ ਨਮਕ ਲੈਣ ਦਾ ਸ਼ੌਂਕ ਰੱਖਦੇ ਹੋ ਤਾਂ ਤੁਸੀਂ ਕੋਈ ਹੋਰ ਨਮਕ, ਕੋਈ ਵੀ ਨਮਕ ਹਲਕਾ ਜਿਹਾ ਉਹਦੇ ਤੇ ਤੁਸੀਂ ਛਿੜਕ ਸਕਦੇ ਹੋ। ਬਟ ਰੈਗੂਲਰ ਜਿਹੜੀ ਤੁਹਾਡੀ ਦਾਲ ਸਬਜ਼ੀ ਬਣ ਰਹੀ ਹੈ ਉਹਦੇ ਵਿੱਚ ਤੁਸੀਂ ਸਿਰਫ ਹੀ ਸਿਰਫ ਆਇਓਡਾਈਜ਼ਡ ਸਾਲਟ ਲੈਣਾ। ਤਾਂ ਨਮਕ ਕੋਈ ਵੀ ਹੋਏ, ਤੁਹਾਡਾ ਨਮਕ ਨਮਕ ਹੀ ਰਹੇਗਾ। ਉਹਦਾ ਜਿਹੜਾ ਸਾਇੰਟੀਫਿਕ ਜਿਹੜਾ ਉਹਦਾ ਕੰਪੋਨੈਂਟ ਹੈ ਜਾਂ ਕੰਪੋਜੀਸ਼ਨ ਹੈ, ਉਹ ਸੇਮ ਹੀ ਰਹਿੰਦਾ।
ਜੀ ਮੈਮ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਇੱਕ ਮੈਸੇਜ, ਇੱਕ ਡਾਈਟੀਸ਼ੀਅਨ ਜਾਂ ਵੈਲਨੈਸ ਐਕਸਪਰਟ ਹੋਣ ਦੇ ਨਾਤੇ ਮੈਂ ਇਹ ਕਹੂੰਗੀ, ਖਾਣਾ ਸਿੰਪਲ ਰੱਖੋ, ਖਾਣਾ ਉਹ ਰੱਖੋ ਜਿਹੜਾ ਤੁਸੀਂ ਲੰਬੇ ਸਮੇਂ ਤੱਕ ਖਾ ਸਕੋ, ਸਸਟੇਨੇਬਿਲਿਟੀ। ਔਰ ਬਹੁਤ ਜ਼ਿਆਦਾ ਤੁਹਾਨੂੰ ਇਸ ਚੀਜ਼ 'ਚ ਨਹੀਂ ਪੈਣਾ ਕਿ ਅਸੀਂ ਆਹ ਚੀਜ਼ ਫਾਇਦਾ ਕਰੇਗੀ ਸੁਣ ਕੇ ਐਡ ਕਰ ਲਈਏ। ਹਮੇਸ਼ਾ ਆਪਣੀ ਪ੍ਰੋਬਲਮਸ ਨੂੰ ਐਡਰੈਸ ਕਰਨ ਲਈ ਇੱਕ ਕੁਆਲੀਫਾਈਡ ਡਾਕਟਰ, ਫਿਜ਼ੀਸ਼ੀਅਨ, dietitian ਜਾਂ ਨਿਊਟ੍ਰੀਸ਼ਨਿਸਟ ਕੋਲ ਜਾਓ ਐਂਡ ਵਰਕਆਊਟ ਜ਼ਰੂਰ ਇਨਕਲੂਡ ਕਰੋ ਔਰ ਖੁਸ਼ ਰਹੋ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦਰਸ਼ਕੋ, ਵਾਕਈ ਮੈਡਮ ਹੋਰਾਂ ਨੇ ਅੱਜ ਬਹੁਤ ਸਾਰੇ ਮਿੱਥਾਂ ਨੂੰ ਤੋੜਿਆ ਹੈਗਾ ਤੇ ਮੈਡਮ ਹੋਰਾਂ ਨੇ ਦੱਸਿਆ ਕਿ ਜੇਕਰ ਅਸੀਂ ਵਧੀਆ ਜ਼ਿੰਦਗੀ ਨੂੰ ਜਿਉਣਾ ਹੈ ਨਾ, ਸਾਨੂੰ ਖਾਣੀਆਂ ਸਾਰੀਆਂ ਚੀਜ਼ਾਂ ਚਾਹੀਦੀਆਂ, ਪਰ ਉਹਨਾਂ ਦੀ ਮਾਤਰਾ ਜਿਹੜੀ ਹੈ ਉਹ ਜਿਹੜੀ ਸਹੀ ਹੋਣੀ ਚਾਹੀਦੀ ਹੈ। ਨਾਲ ਹੀ ਮੈਡਮ ਹੋਰਾਂ ਨੇ ਇਹ ਵੀ ਦੱਸਿਆ ਹੈਗਾ ਹੈ ਕਿ ਸਾਡੇ ਸਰੀਰ ਨੂੰ ਜਿਹੜੇ ਲੋੜੀਂਦਾ ਤੱਤ ਹੈਗੇ ਆ, ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਵਿੱਚੋਂ ਸਾਨੂੰ ਮਿਲ ਸਕਦੇ ਆ। ਉਮੀਦ ਕਰਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਚੰਗਾ ਲੱਗਾ ਹੋਵੇਗਾ। ਜੇਕਰ ਤੁਹਾਡੇ ਵੀ ਜ਼ਿਹਨ ਦੇ ਵਿੱਚ ਕੋਈ ਅਜਿਹਾ ਸਵਾਲ ਹੈ ਜੋ ਮੈਡਮ ਤੋਂ ਤੁਸੀਂ ਪੁੱਛਣਾ ਚਾਹੁੰਦੇ ਹੋ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਸਕਦੇ ਹੋ, ਤਾਂ ਅਸੀਂ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਤੁਹਾਡੇ ਉਹਨਾਂ ਸਵਾਲਾਂ ਦੇ ਜਵਾਬ ਮੈਡਮ ਕੋਲੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।